ਹੈਲੋ ਦੋਸਤੋ, ਅੱਜ ਮੈਂ ਫੇਰ ਕਿਚਨ ਦੇ ਵਿੱਚ ਆ। ਅੱਜ ਕੱਲ੍ਹ ਕਿਚਨ ਵਿੱਚ ਮੈਂ ਜ਼ਿਆਦਾ ਰਹਿਣ ਲੱਗ ਗਈ ਤੇ ਮੈਂ ਬਣਾਉਣ ਲੱਗੀ ਆ ਅੱਜ ਆਈਸਕ੍ਰੀਮ। ਬੱਚਿਆਂ ਨੇ ਕੁਲਫੀਆਂ ਮੰਗੀਆਂ ਨੇ, ਆਈਸਕ੍ਰੀਮ ਮੰਗਦੇ ਨੇ, ਤੇ ਮੈਂ ਅੱਜ ਕਿਚਨ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦੇਣ ਲੱਗੀ ਆਈਸਕ੍ਰੀਮ। ਸ਼ਾਮ ਦਾ ਟਾਈਮ ਹੈ, ਹਨੇਰਾ ਹੋ ਚੱਲਿਆ ਆਲਮੋਸਟ। ਕੱਲ੍ਹ ਤੱਕ ਜੰਮ ਜੂਗੀ ਰਾਤੋਂ ਰਾਤ, ਕੱਲ੍ਹ ਨੂੰ ਖਾ ਲੈਣਗੇ ਬੱਚੇ। ਆ ਮੈਂ ਕੜਾਹੀ ਦੇ ਵਿੱਚ ਪਾਤਾ ਹੈਗਾ ਦੁੱਧ, ਡੇਢ ਪੌਣੇ ਦੋ ਕਿਲੋ ਦੁੱਧ ਆ।
ਦਾਦੀ ਮੇਰਾ ਦੀ ਮਾਰ ਗਿੱਲਾ।
ਦੁੱਧ ਆਪਣਾ ਗਦਗਦ ਕਰਕੇ ਰਿੱਝਣ ਲੱਗਿਆ ਹੋਇਆ। ਆਪਾਂ ਨਾਲ ਦੀ ਨਾਲ ਹਿਲਾਈ ਜਾਂਦੇ ਆ ਇਹਨੂੰ, ਨਾਲ ਦੀ ਨਾਲ ਸਾਈਡ ਤੋਂ ਕਰੀਮ ਵੀ ਲਾਈ ਜਾਂਦੇ ਆ। ਥੋੜ੍ਹਾ ਜਿਹਾ ਗਾੜਾ ਕਰਾਂਗੇ ਇਹਨੂੰ,
ਇਹਦੇ ਵਿੱਚ ਹੀ ਪਾ ਲਓ।
ਉਹਦੇ ਨਾਲ ਨਾ ਆਈਸਕ੍ਰੀਮ ਦਾਣੇਦਾਰ ਬਣਦੀ ਹੈ, ਨਾਲੇ ਟੇਸਟੀ ਜ਼ਿਆਦਾ ਬਣਦੀ ਹੈ। ਰਬੜੀ ਟਾਈਪ ਜਿਹਾ ਥੋੜ੍ਹਾ ਜਿਹਾ ਦੁੱਧ ਹੋ ਜਾਊਗਾ। ਆਈਸਕ੍ਰੀਮ ਦੇ ਵਿੱਚ ਪਾਉਣ ਲਈ ਮੈਂ ਥੋੜ੍ਹੇ ਜਿਹੇ ਬਦਾਮ, ਕਾਜੂ ਤੇ ਆ ਥੋੜ੍ਹੇ ਜਿਹੇ ਫੁੱਲ ਮਖਾਣੇ ਲਏ। ਇਹਨਾਂ ਨੂੰ ਮੈਂ ਪੀਸ ਲੂੰਗੀ ਮਿਕਸੀ ਦੇ ਵਿੱਚ ਪਾ ਕੇ। ਕਾਜੂ, ਬਦਾਮ ਤੇ ਮਖਾਣੇ ਮੈਂ ਪੀਲੇ ਹੋਏ ਆ। ਤੇ ਆਹ ਮੈਂ ਲਈ ਹੈ ਚੀਨੀ, ਆਹ ਦੋ ਕੌਲੀਆਂ ਮੈਂ ਚੀਨੀ ਦੀਆਂ ਲਈਆਂ ਨੇ। ਤੇ ਇਹਦੇ ਵਿੱਚ ਹੀ ਮੈਂ ਆਹ ਤਿੰਨ ਚਮਚ ਪਾ ਲਿਆ ਕਸਟਰਡ ਦੇ। ਇਹ ਜਦੋਂ ਦੁੱਧ ਰਿੱਝ ਜੂਗਾ ਆਪਣਾ, ਫੇਰ ਮੈਂ ਘੋਲ ਕੇ ਵਿੱਚ ਪਾਉਂਗੀ। ਦੁੱਧ ਵਾਹਵਾ ਗਾੜਾ ਹੋ ਗਿਆ, ਹੁਣ ਆਪਾਂ ਪਾ ਦਿੰਦੇ ਆ ਵਿੱਚ ਚੀਨੀ। ਆਈਸਕ੍ਰੀਮ ਵਗੈਰਾ 'ਚ ਚੀਨੀ ਥੋੜ੍ਹੀ ਜਿਹੀ ਜ਼ਿਆਦਾ ਹੀ ਪੈਂਦੀ ਹੁੰਦੀ ਹੈ, ਮਿੱਠਾ ਠੰਡੀ ਚੀਜ਼ ਦੇ ਵਿੱਚ। ਚੀਨੀ ਪਾਤੀ ਆਪਾਂ, ਨਾਲ ਹੀ ਕਸਟਰਡ ਵੀ ਪਾ ਦਿੰਦੇ ਆ।
ਹਾਂਜੀ।
ਡਰਾਈ ਫਰੂਟ ਵੀ ਆਪਾਂ ਮਿਕਸ ਕਰ ਦਿੰਦੇ ਆ ਵਿੱਚ। ਤੇ ਹੁਣ ਆਪਾਂ ਇਹਨੂੰ ਨਾ ਪੰਜ ਚਾਰ ਮਿੰਟ ਰਿੰਨਾਂਗੇ ਥੋੜ੍ਹਾ ਜਿਹਾ ਸਾਰੀਆਂ ਚੀਜ਼ਾਂ ਨੂੰ। ਹਾਂਜੀ, ਆਪਣੀ ਰਬੜੀ ਬਣ ਗਈ ਹੋਈ ਹੈ, ਐਨ ਗਾੜਾ ਹੋ ਗਿਆ ਆਪਣਾ ਦੁੱਧ। ਕਸਟਰਡ ਵਗੈਰਾ ਪਾ ਕੇ ਰਿੰਨ ਲਿਆ ਆਪਾਂ। ਹੁਣ ਆਪਾਂ ਗੈਸ ਕਰਦੇ ਹਾਂ ਬੰਦ, ਹੁਣ ਇਹਨੂੰ ਰੱਖਦੇ ਹਾਂ ਜੀ ਠੰਡਾ ਹੋਣਾ।
ਅੱਲਾ ਫਰਿੱਜ ਚ ਲਾਇਆ ਪਤਾ ਵਿੱਚ ਪਾਓ।
The next day.
ਹਾਂਜੀ, ਟੇਸਟੀ ਨਹੀਂ? ਮੇਰੀ ਚਿੜੀ ਵੀ ਖਾਂਦੀ ਆ। ਹਾਏ ਹਾਏ, ਮੇਰੇ ਟਿੱਡੂ ਜਿਹਾ ਕੀ ਖਾਂਦਾ ਸੀ? ਆਈਸਕ੍ਰੀਮ। ਆਏ ਹਾਏ, ਖਾ ਲਓ, ਖਾ ਲਓ।
ਮਜ਼ਾ ਨਹੀਂ ਆ ਰਹਾ ਹੈ।
ਹਾਂ ਬਈ, ਮਜ਼ਾ ਤਾਂ ਤਾਂ ਆਊ ਜੇ ਆਈਸਕ੍ਰੀਮ ਜੰਮੀ ਹੋਊ। ਜੰਮੀ ਹੋਈ ਨਹੀਂ ਆਈਸਕ੍ਰੀਮ, ਦੋ ਵਾਰ ਜਮਾ ਲਈ, ਵਿਚਾਰੇ ਬੱਚੇ ਉਵੇਂ ਹੀ ਖਾ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਜਾਂ ਤਾਂ ਮੈਂ ਦੁੱਧ ਜ਼ਿਆਦਾ ਗਾੜ੍ਹਾ ਕਰ ਲਿਆ ਜਾਂ ਫਿਰ ਸਾਡੀ ਫਰਿੱਜ ਹੀ ਖਰਾਬ ਆ। ਬਰਫ਼ ਤਾਂ ਬਥੇਰੀ ਜਮਾਉਂਦੀ ਆ, ਬਟ ਆਈਸਕ੍ਰੀਮ ਨਹੀਂ ਜਮਾਉਂਦੀ।